ਜ਼ਿਲ੍ਹਾ ਫਿਰੋਜ਼ਪੁਰ ਦੇ ਹਲਕਾ ਗੁਰੂ ਸਾਹਿਬ ਪਿੰਡ ਜੀਵਾਂ ਅਰਾਈਂ ਗੁਰਦੁਆਰਾ ਸਾਹਿਬ ਵਿਖੇ ਬੇਅਦਬੀ ਕਰਨ ਦੀ ਕੋਸ਼ਿਸ਼, ਇੱਕ ਨੌਜਵਾਨ ਨੂੰ ਕੀਤਾ ਕਾਬੂ। ਜ਼ਿਲ੍ਹਾ ਫਿਰੋਜ਼ਪੁਰ ਦੇ ਹਲਕਾ ਗੁਰੂ ਸਾਹਿਬ ਪਿੰਡ ਜੀਵਾਂ ਅਰਾਈਂ ਵਿਖੇ ਗੁਰਦੁਆਰਾ ਸਾਹਿਬ ਵਿੱਚ ਬੇਅਦਬੀ ਕਰਨ ਦੀ ਕੋਸ਼ਿਸ਼, ਨੌਜਵਾਨ ਨੂੰ ਕੀਤਾ ਕਾਬੂ। ਘਟਨਾ ਸ਼ਨੀਵਾਰ ਸਵੇਰੇ ਪਿੰਡ ਜੀਵਾਂ ਅਰਾਈਂ ਗੁਰਦੁਆਰਾ ਸਾਹਿਬ ਵਿਖੇ ਵਾਪਰੀ ਤਾਂ ਇੱਕ ਨੌਜਵਾਨ ਵੱਲੋਂ ਬੇਅਦਬੀ ਕਰਨ ਦੀ ਕੋਸ਼ਿਸ਼ ਦੀ ਜਾਣਕਾਰੀ ਮਿਲੀ ਹੈ। ਘਟਨਾ ਸਵੇਰੇ ਦਸ ਤੋਂ ਗਿਆਰਾਂ ਵਜੇ ਦੇ ਕਰੀਬ ਵਾਪਰੀ ਦੱਸੀ ਜਾ ਰਹੀ ਹੈ। ਘਟਨਾ ਸਥਾਨ ਤੇ ਮੌਜੂਦ ਗ੍ਰੰਥੀ ਜਸਵੰਤ ਸਿੰਘ ਦੀ ਸੂਝ-ਬੂਝ ਕਾਰਨ ਆਰੋਪੀ ਨੌਜਵਾਨ ਨੂੰ ਤੁਰੰਤ ਕਾਬੂ ਕਰ ਲਿਆ, ਜਿਸ ਨਾਲ ਇੱਕ ਵੱਡੀ ਘਟਨਾ ਟਲ ਗਈ। ਗ੍ਰੰਥੀ ਜਸਵੰਤ ਸਿੰਘ ਨੇ ਦੱਸਿਆ ਕਿ ਸ਼ਨੀਵਾਰ ਨੂੰ ਉਸ ਨੂੰ ਸੁਖਮਨੀ ਸਾਹਿਬ ਦਾ ਪਾਠ ਕਰਨ ਲਈ ਪਿੰਡ ਦੇ ਦੋ ਸਥਾਨਾਂ ਤੇ ਜਾਣਾ ਪਿਆ। ਇਸ ਦੌਰਾਨ ਪਿੰਡ ਦਾ ਇੱਕ ਨੌਜਵਾਨ ਗੁਰਦੁਆਰਾ ਸਾਹਿਬ ਵਿੱਚ ਦਾਖਲ ਹੋ ਗਿਆ ਤਾਂ ਪੁੱਛਗਿੱਛ ਕਰਨ ਤੇ ਉਸ ਨੇ ਕੋਈ ਜਵਾਬ ਨਹੀਂ ਦਿੱਤਾ ਅਤੇ ਚਲਾ ਗਿਆ। ਲਗਭਗ ਦਸ ਪੰਦਰਾਂ ਮਿੰਟਾਂ ਬਾਅਦ ਨੌਜਵਾਨ ਗੁਰਦੁਆਰਾ ਸਾਹਿਬ ਵਾਪਸ ਆਇਆ ਅਤੇ ਅਚਾਨਕ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਕੋਲ ਮੇਜ਼ ਤੇ ਲੱਗਾ ਕੱਪੜਾ ਉਤਾਰ ਦਿੱਤਾ ਤਾਂ ਗ੍ਰੰਥੀ ਸਿੰਘ ਨੇ ਤੁਰੰਤ ਕਾਰਵਾਈ ਕਰਕੇ ਨੌਜਵਾਨ ਨੂੰ ਕਾਬੂ ਕਰ ਲਿਆ ਅਤੇ ਬਾਹਰ ਲੈ ਗਿਆ। ਇਸ ਤੋਂ ਬਾਅਦ ਪਿੰਡ ਦੀ ਸਭਾ ਅਤੇ ਭਾਈਚਾਰੇ ਨੇ ਮੌਕੇ ਤੇ ਨੌਜਵਾਨ ਨੂੰ ਕਾਬੂ ਕੀਤਾ ਅਤੇ ਪੁਲਿਸ ਨੂੰ ਸੂਚਿਤ ਕੀਤਾ ਗਿਆ। ਮੁੱਢਲੀ ਪੁੱਛਗਿੱਛ ਦੌਰਾਨ ਨੌਜਵਾਨ ਨੇ ਪਿੰਡ ਦੇ ਤਿੰਨ ਕਥਿਤ ਨਸ਼ਾ ਤਸਕਰਾਂ ਦੇ ਨਾਂ ਵੀ ਦੱਸੇ। ਪੁਲਿਸ ਮੌਕੇ ਤੇ ਪਹੁੰਚੀ ਅਤੇ ਉਸ ਨੂੰ ਹੋਰ ਪੁੱਛਗਿੱਛ ਲਈ ਪੁਲਿਸ ਸਟੇਸ਼ਨ ਲੈ ਗਈ। ਜੀਵਾਂ ਅਰਾਈਂ ਪਿੰਡ ਦੇ ਸਰਪੰਚ ਨੇ ਦੱਸਿਆ ਕਿ ਆਰੋਪੀ ਨੌਜਵਾਨ ਇੱਕ ਵਿਦੇਸ਼ੀ ਹੈ ਅਤੇ ਉਸ ਦੇ ਪਿਤਾ ਦੀ ਮੌਤ ਹੋ ਗਈ ਹੈ ਅਤੇ ਉਹ ਇਕੱਲਾ ਹੀ ਰਹਿੰਦਾ ਹੈ। ਉਹਨਾਂ ਆਰੋਪ ਲਗਾਇਆ ਹੈ ਕਿ ਨੌਜਵਾਨ ਨਸ਼ੇ ਦਾ ਆਦੀ ਹੈ ਅਤੇ ਚੋਣਾਂ ਦੇ ਮੱਦੇਨਜ਼ਰ ਕਾਰਨ ਅਜਿਹੀ ਹਰਕਤਾਂ ਕਰ ਰਿਹਾ ਹੈ। ਸਰਪੰਚ ਨੇ ਕਿਹਾ ਕਿ ਇਸ ਘਟਨਾ ਵਿੱਚ ਸ਼ਾਮਲ ਵਿਅਕਤੀਆਂ ਅਤੇ ਇਸ ਨੂੰ ਅੰਜਾਮ ਦੇਣ ਵਾਲਿਆਂ ਨੂੰ ਕਿਸੇ ਵੀ ਹਾਲਤ ਵਿੱਚ ਬਖਸ਼ਿਆ ਨਹੀਂ ਜਾਏਗਾ ਅਤੇ ਪਿੰਡ ਵਾਸੀਆਂ ਨੇ ਪੁਲਿਸ ਤੋਂ ਸਖਤ ਕਾਰਵਾਈ ਦੀ ਮੰਗ ਕਰਦੇ ਹੋਏ ਇੱਕ ਮਤਾ ਪਾਇਆ ਜਾਵੇਗਾ। ਉਧਰ ਐਸਐਚਓ ਗੁਰਜੰਟ ਸਿੰਘ ਨੇ ਦੱਸਿਆ ਕਿ ਬੇਅਦਬੀ ਕਰਨ ਦੀ ਕੋਸ਼ਿਸ਼ ਕਰਨ ਵਾਲੇ ਨੌਜਵਾਨ ਵਿਰੁੱਧ ਵੱਖ-ਵੱਖ ਧਾਰਾਵਾਂ ਤਹਿਤ ਮੁਕੱਦਮਾ ਦਰਜ ਕੀਤਾ ਗਿਆ ਹੈ। ਅੱਗੇ ਕਿਹਾ ਕਿ ਮਾਮਲਾ ਦੀ ਗੰਭੀਰਤਾ ਨਾਲ ਜਾਂਚ ਕੀਤੀ ਜਾ ਰਹੀ ਹੈ।
ਇਹ ਨਾਲ ਦੇ ਪਿੰਡ ਦਾ ਇਹ ਵਿਅਕਤੀ ਏ, ਨਸ਼ਾ ਕਰਕੇ ਗੁਰਦੁਆਰਾ ਸਾਹਿਬ ਦੇ ਅੰਦਰ ਦਾਖਲ ਉਹਨੇ ਦੋ ਵਾਰੀ ਹੋਣ ਦੀ ਕੋਸ਼ਿਸ਼ ਕੀਤੀ। ਪਹਿਲਾਂ ਵੱਡੇ ਬਾਬਾ ਜੀ ਹੈਗੇ ਸੀ, ਇਹਨਾਂ ਦੇ ਕੋਲੋਂ ਜਦੋਂ ਆਇਆ ਤਾਂ ਬਾਬਾ ਜੀ ਨੇ ਪੁੱਛਿਆ ਵੀ ਕੀ ਲੈਣਾ, ਕੁਛ ਲੈਣਾ, ਕੁਛ ਲੈਣਾ। ਬਾਬਾ ਜੀ ਨੇ ਕਿਹਾ ਵੀ ਰੁਮਾਲ ਲੈਣਾ, ਸਿਰ ਨੰਗਾ ਸੀਗਾ। ਬਾਬਾ ਜੀ ਨੇ ਜੋ ਸਵਾਲ ਕੀਤਾ ਤੇ ਚੁੱਪ ਜਿਹਾ ਹੋ ਗਿਆ ਤੇ ਉਸ ਤੋਂ ਬਾਅਦ ਭੱਜ ਗਿਆ ਵਾਪਸੀ।
ਹੂੰ।
ਜਦੋਂ ਵਾਪਸੀ ਭੱਜ ਗਿਆ ਤਾਂ ਬਾਬਾ ਜੀ ਨੇ ਜਦੋਂ ਮਹਾਰਾਜ ਦਾ ਸਵਾਰਾ ਲੈ ਕੇ ਜਾਣਾ ਸੀ, ਜਿਹੜੇ ਘਰ 'ਚ ਜਾ ਰਹੇ ਸੀ, ਬੇਟੇ ਨੂੰ ਸਮਝਾ ਕੇ ਗਏ ਨੇ ਵੀ ਲੋਕ ਲਾ ਕੇ ਜਾਈਂ, ਇੱਕ ਸ਼ੈਤਾਨ ਜਿਹਾ ਫਿਰਦਾ ਹੈ। ਉਹ ਚਲੋ ਲੋਕ ਹਾਲੇ ਲਾਣਾ ਹੀ ਸੀ ਤੇ ਉਹ ਤੁਰੰਤ ਫੇਰ ਆ ਗਿਆ। ਜਦੋਂ ਛੋਟੇ ਬਾਬਾ ਜੀ ਇੱਥੇ ਅਰਦਾਸ ਕਰਦੇ ਸੀ, ਉਹ ਵੀਡੀਓ ਆਪਣੇ ਕੋਲ ਤੁਹਾਨੂੰ ਦੇ ਦੇ। ਉਹ ਜਦੋਂ ਬਾਬਾ ਜੀ ਨੇ ਫਤਿਹ ਬੁਲਾਈ ਤੇ ਉਹਨੇ ਨੂੰ ਜਾ ਕੇ ਉਹਨੇ ਉੱਥੇ ਰੁਮਾਲ ਨੂੰ ਹੱਥ ਪਾਉਣ ਦੀ ਕੋਸ਼ਿਸ਼ ਕੀਤੀ, ਬਾਬਾ ਜੀ ਨੇ ਭੱਜ ਕੇ ਉਹਨੂੰ ਫੜਿਆ ਤੇ ਬਾਹਰ ਲੈ ਆਂਦਾ। ਹੁਣ ਪੁੱਛਗਿੱਛ ਕੀਤੀ ਹੈ, ਉਹਨੇ ਦੋ ਚਾਰ ਨਸ਼ੇੜੀਆਂ ਦਾ ਨਾਮ ਲਿਆ ਜਿਹੜੇ ਇੱਥੇ ਨਸ਼ਾ ਵੇਚਦੇ ਨੇ, ਵੀ ਇਹਨਾਂ ਨੇ ਮੈਨੂੰ ਭੇਜਿਆ।
ਸਰਪੰਚ ਸਾਹਿਬ, ਕਿਵੇਂ ਦੀ ਕਾਰਵਾਈ ਹੋਣੀ ਚਾਹੀਦੀ ਹੈ ਉਹਨਾਂ ਦੇ ਖਿਲਾਫ?
ਜਿਹੜੀਆਂ ਦਫਾ ਉਹਦੇ ਤੇ ਪਹਿਲਾਂ ਆਪਣੀਆਂ ਬੇਅਦਬੀ ਦੀਆਂ ਲੱਗਦੀਆਂ, ਉਹੀ ਲੱਗਣੀਆਂ ਚਾਹੀਦੀਆਂ ਨੇ। ਤੇ ਅਸੀਂ ਤਾਂ ਹੁਣ ਬਿਲਕੁਲ ਪੂਰੀ ਕੋਸ਼ਿਸ਼ ਕਰਾਂਗੇ। ਮੈਂ ਤਾਂ ਪੁਰਜੋਰ ਪੂਰਾ ਜ਼ੋਰ ਲਾ ਕੇ ਇਹ ਬੰਦੇ ਮੈਂ ਪਿੰਡੋਂ ਬਾਹਰ ਕੱਢਣੇ ਨੇ, ਇੱਥੇ ਨਹੀਂ ਰਹਿਣ ਦੇਣੇ। ਮਤਾ ਪਾ ਕੇ ਨਿਕਲਦੇ ਨੇ ਕਿ ਪੁਲਿਸ ਕੱਢਦੀ ਉਹਨਾਂ ਨੂੰ, ਜਿੱਦਾਂ ਵੀ ਉਹ ਬਾਹਰ ਜਾਣਗੇ, ਹੁਣ ਪਿੰਡ 'ਚ ਨਹੀਂ ਰਹਿਣ।
ਜਿਨ੍ਹਾਂ ਦੀ ਸ਼ਹਿ ਦੇ ਹੇਠ ਆਇਆ ਸੀ, ਕਿ ਉਹਨਾਂ ਤੇ ਵੀ ਕਾਰਵਾਈ ਹੋਵੇਗੀ?
ਹਾਂਜੀ, ਉਹਨਾਂ ਦੀ ਮੈਂ ਗੱਲ ਕਰ ਰਿਹਾ। ਇੱਕ ਤਾਂ ਅੰਦਰ ਗਿਆ, ਮੈਂ ਉਹਨਾਂ ਬੰਦੇ ਦੀ ਗੱਲ ਕਰ ਰਿਹਾ ਜਿਹੜੇ ਬੰਦੇ ਹੁਣ ਬਾਹਰ ਘੁੰਮ ਰਹੇ ਨੇ। ਹਾਂਜੀ।
ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਜੋ ਇਹ ਮਾੜੀ ਘਟਨਾ ਹੋਈ ਹੈ, ਇਹ ਜਿੰਨੇ ਨਿੰਦਾ ਕਰ ਲਈ ਉਨੀ ਥੋੜ੍ਹੀ ਹੈ। ਆਖਰ ਕਾਫੀ ਬੜੇ ਲੰਮੇ ਸਮੇਂ ਤੋਂ ਪੰਜਾਬ ਦੇ ਵਿੱਚ ਇਹੋ ਜਿਹੀਆਂ ਘਟਨਾਵਾਂ ਹੋ ਰਹੀਆਂ ਨੇ। ਬੜੇ ਅਫਸੋਸ ਦੀ ਗੱਲ ਹੈ ਕਿ ਆਪਣੇ ਨਗਰ ਦਾ ਗੁਰਦੁਆਰਾ ਸਾਹਿਬ, ਜਿਹਦੇ ਅਸੀਂ ਸਾਰੇ ਲੋਕ ਦੇਸ਼ਾਂ ਵਿਦੇਸ਼ਾਂ ਵਿੱਚ ਸ਼ੀਸ਼ ਝੁਕਾਉਂਦੇ ਹਾਂ, ਨਮਸਕਾਰ ਕਰਨੇ ਹਾਂ, ਉਹ ਜਿਨ੍ਹਾਂ ਨੇ ਸਾਡੇ ਲਈ ਸਰਬੰਸ ਵਾਰਿਆ, ਉਹਨਾਂ ਨੇ ਅਸੀਂ ਬੇਅਦਬੀ ਕਰੀਏ, ਕਿੰਨੀ ਅਫਸੋਸ ਦੀ ਗੱਲ ਹੈ। ਜਿਹੜੇ ਲੋਕ ਕੋਈ ਵੀ ਉਹਦੀ ਸਹਿਯੋਗ ਕਰੇ, ਉਹ ਉਦੋਂ ਵੱਡਾ ਪਾਪੀ ਹੈ। ਉਹ ਤਾਂ ਪਾਪੀ ਹੈ ਹੀ ਆ ਜਿਹੜਾ ਇਹ ਕੰਮ ਕਰਨਾ। ਅੰਦਰ ਕੀ ਕਰਨਾ ਆ? ਅਗਲੇ ਤਾਂ ਗੁਰਦੁਆਰੇ ਕਦੇ ਵੜਿਆ ਨਹੀਂ ਹੋਇਆ। ਅਸੀਂ ਇੰਨੇ ਲੋਕ ਖੜੇ ਆ, ਉਸ ਬੰਦੇ ਨੂੰ ਅਸੀਂ ਕਦੇ ਗੁਰਦੁਆਰਾ ਸਾਹਿਬ ਨਹੀਂ ਵੇਖਿਆ ਅੱਜ ਤੋਂ ਬਿਨਾਂ। ਅਗਰ ਅੰਦਰ ਆਇਆ ਤਾਂ ਭੈੜੇ ਇਰਾਦੇ ਨਾਲ ਹੀ ਆਇਆ। ਕਿਹਨੇ ਕਿਹਨੇ ਉਹਨੂੰ ਕਿਹਾ, ਇਹ ਉਹ ਹੀ ਦੱਸੇਗਾ, ਜਾਂ ਪੁਲਿਸ ਨੂੰ ਪੁੱਛੋ, ਆਪੇ ਤੁਹਾਨੂੰ ਦੱਸ ਦੇਣਗੇ ਉਹਨੂੰ ਕਿਹਨੇ ਕਿਹਨੇ ਭੇਜਿਆ। ਐਵੇਂ ਅਸੀਂ ਕਿਸੇ ਦਾ ਨਾਂ ਲਈਏ, ਉਹ ਕਹਿਣਗੇ ਇਹ ਪਿੰਡ ਵਿੱਚ ਇਹਨਾਂ ਦੀ ਬਣਦੀ ਨਹੀਂ ਜੀ, ਇਹਨਾਂ ਦੇ ਪਿੰਡ ਵਿੱਚ ਜਿਹੜੀ ਲਾਗਬਾਜੀ ਹੈ। ਤਾਂ ਪੁਲਿਸ ਨੂੰ ਪੁੱਛਿਆ ਜਾਏ ਵੀ ਇਹਨੇ ਕਿਹਦਾ ਕਿਹਦਾ ਨਾਂ ਲਿਆ, ਫਿਰ ਬਖਸ਼ਿਆ ਕਿਸੇ ਨੂੰ ਨਾ ਜਾਵੇ, ਭਾਵੇਂ ਇਹ ਆ ਭਾਵੇਂ ਇਹਦੇ ਸਹਿਯੋਗੀ ਨੇ। ਕਹਿੰਦੇ ਨਾ, ਚੋਰ ਨੂੰ ਨਾ ਮਾਰੋ, ਉਹਦੀ ਮਾਂ ਨੂੰ ਮਾਰੋ। ਇਸ ਕਰਕੇ ਉਹ ਮਾਂ ਬਰਾਬਰ ਨੇ। ਜਿਨ੍ਹਾਂ ਲੋਕਾਂ ਨੇ ਇਹਨੂੰ ਸ਼ਹਿ ਦੇ ਕੇ ਭੇਜਿਆ, ਉਹ ਕੌਣ ਨੇ ਤੇ ਕਿਹੜੇ ਨੇ, ਤੇ ਉਹ ਪੁਲਿਸ ਦੱਸੇਗੀ।
ਕੀ ਨਾਮ ਹੈ ਬਾਪੂ ਜੀ ਆਪਣਾ?
ਡਾਕਟਰ ਸੁਰਜੀਤ ਸਿੰਘ, ਸਾਬਕਾ ਚੇਅਰਮੈਨ ਮਾਰਕੀਟ ਕਮੇਟੀ ਗੁਰੂ ਸਾਹਿਬ।
ਖਾਲਸਾ ਜੀ, ਜਿਹੜੀ ਅੱਜ ਗੁਰਦੁਆਰਾ ਸਾਹਿਬ ਜੀਵਾਂ ਅਰਾਈਂ ਦੇ ਵਿੱਚ ਇੱਕ ਸ਼ਰਾਰਤੀ ਅਨਸਰ ਵੱਲੋਂ ਬੇਅਦਬੀ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਜੀ, ਜੋ ਵੈਸੇ ਤਾਂ ਆਪਾਂ ਕਿਹਾ ਉਹਦੇ ਵਿੱਚ ਕੋਈ ਕਸਰ ਨਹੀਂ ਛੱਡੀ। ਜਿੰਨੀ ਗੱਲ ਕਹਿਣੀ ਸੀ ਆਪਾਂ ਉਹ ਮੌਜੂਦਾ ਕਹਿ ਦਿੱਤੀ ਹੈ ਤੇ ਮੌਜੂਦਾ ਮੈਂ ਸੀ। ਤੇ ਜਿਹੜੀ ਥੋੜ੍ਹੀ ਬਹੁਤੀ ਪਿੱਛੇ ਘਟਣੀ ਘਟਨਾ ਹੋਈ ਹੈ, ਉਹ ਉਦੋਂ ਵੱਡੀ ਹੋਈ, ਕਿਉਂਕਿ ਮੇਰੇ ਵੇਲੇ ਤਾਂ ਉਹਨੇ ਨੇ ਇਹ ਸ਼ਰਾਰਤ ਨਹੀਂ ਕੀਤੀ।
ਉਹ ਸੰਭਲ ਗਿਆ, ਚਾਹੇ ਉਹ ਕਿਸ ਵੀ ਇਰਾਦੇ ਨਾਲ ਆਇਆ। ਪਰ ਬੇਟੇ ਦੇ ਜਦੋਂ ਉਹਨੇ ਫਤਿਹ ਬੁਲਾਈ, ਉਸ ਤੋਂ ਬਾਅਦ ਉਹਨੇ ਜਾ ਕੇ ਜਿਹੜਾ ਹੈ ਗੁਰੂ ਦੇ ਬਸਤਰਾਂ ਨੂੰ ਹੱਥ ਪਾਇਆ ਹੈ, ਜਿਹੜੇ ਕਿ ਸਟੂਲ ਤੇ ਮੌਜੂਦ ਸੀ। ਹੋ ਸਕਦਾ ਵੀ ਜੇ ਉਹਨੂੰ ਮੌਕਾ ਹੋਰ ਮਿਲ ਜਾਂਦਾ, ਜੇ ਬੰਦੇ ਮੌਜੂਦ ਨਾ ਹੁੰਦੇ, ਤੇ ਉਹ ਜਿਹੜਾ ਹੋਰ ਵੀ ਨੁਕਸਾਨ ਕਰਦਾ ਤੇ ਗੁਰੂ ਸਾਹਿਬ ਦੀ ਬੇਅਦਬੀ ਵੀ ਕਰਦਾ। ਤੇ ਇਸ ਕਰਕੇ ਮੌਕੇ ਦੇ ਮੌਜੂਦਾ ਹੋਣ ਦੇ ਕਾਰਨ ਇਹ ਸਾਰਾ ਕੁਝ ਜਿਹੜਾ ਇਹ ਟਲ ਗਿਆ ਹੈ ਮੌਕਾ। ਬਾਕੀ ਹੁਣ ਸੰਗਤ ਜਿਹੜੀ ਹੈ ਇਸੇ ਹੀ ਸਬੰਧ ਇਕੱਠੀ ਹੋਈ ਹੈ, ਸੰਗਤ ਵੀ ਇਹਦਾ ਜਿਹੜਾ ਫੈਸਲਾ ਸਹੀ ਲਵੇਗੀ ਤੇ ਸਹੀ ਲੈਣਾ ਵੀ ਚਾਹੀਦਾ ਹੈ। ਜਿੰਨੀ ਕੋਈ ਕਿਸੇ ਦੀ ਸਜ਼ਾ ਕਾਨੂੰਨਨ ਤੌਰ 'ਤੇ, ਧਾਰਮਿਕ ਤੌਰ ਤੇ, ਸਾਡੀ ਇਨਸਾਨੀਅਤ ਤੌਰ ਤੇ ਉਹ ਹੋਣੀ ਵੀ ਚਾਹੀਦੀ ਹੈ।
ਉਸ ਨੂੰ ਦੇ ਦਿੱਤਾ ਜੀ ਪੁਲਿਸ ਪ੍ਰਸ਼ਾਸਨ ਦੇ ਹਵਾਲੇ।
ਜੀ।
ਕੀ ਨਾਮ ਹੈ ਬਾਪੂ ਜੀ ਤੁਹਾਡਾ?
ਜਸਵੰਤ ਸਿੰਘ ਜੀ।
ਤੁਸੀਂ ਇੱਥੋਂ ਦੇ ਗ੍ਰੰਥੀ ਹੋ ਜੀ?
ਜੀ।